ਖਬਰ ਹੁਸ਼ਿਆਰਪੁਰ ਦੇ ਮੁਹੱਲਾ ਭਵਾਨੀ ਨਗਰ ਤੋਂ ਹੈ, ਜਿੱਥੇ ਕਿ ਗਲੀ ਨੰਬਰ ਚਾਰ 'ਚ ਇੱਕ ਚੋਰ ਵੱਲੋਂ ਘਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਘਰ 'ਚੋਂ ਸੋਨੇ ਦੇ ਗਹਿਣੇ ਅਤੇ ਲੱਖਾਂ ਦੀ ਨਕਦੀ ਚੋਰੀ ਕਰ ਲਈ ਗਈ। ਜਿਵੇਂ ਹੀ ਗੁਆਂਢੀ ਵੱਲੋਂ ਚੋਰ ਨੂੰ ਵੇਖਿਆ ਗਿਆ ਤਾਂ ਚੋਰ ਘਰ ਦੇ ਬਾਥਰੂਮ ਤੋਂ ਛਾਲ ਮਾਰ ਕੇ ਫਰਾਰ ਹੋ ਗਿਆ ਤੇ ਆਪਣਾ ਸਾਈਕਲ ਅਤੇ ਕਮੀਜ਼ ਵੀ ਉੱਥੇ ਹੀ ਛੱਡ ਗਿਆ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਪੀੜਤ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਡੇਰਾ ਬਿਆਸ ਗਏ ਹੋਏ ਸਨ ਤੇ ਉਹਨਾਂ ਦਾ ਪੁੱਤਰ ਆਪਣੇ ਕੰਮ ਤੇ ਗਿਆ ਹੋਇਆ ਸੀ ਤੇ ਇਸ ਦੌਰਾਨ ਉਹਨਾਂ ਨੂੰ ਫੋਨ ਤੇ ਚੋਰੀ ਹੋਣ ਦੀ ਖਬਰ ਮਿਲੀ, ਜਿਸ ਤੋਂ ਤੁਰੰਤ ਬਾਅਦ ਉਹ ਜਦੋਂ ਮੌਕੇ ਤੇ ਪਹੁੰਚੇ ਤਾਂ ਵੇਖਿਆ ਕਿ ਘਰ ਦਾ ਮੇਨ ਦਰਵਾਜ਼ਾ ਟੁੱਟਿਆ ਹੋਇਆ ਸੀ ਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਦੱਸਿਆ ਕਿ ਚੋਰ ਘਰ ਚੋਂ ਸੋਨੇ ਦੇ ਗਹਿਣੇ ਅਤੇ ਲੱਖਾਂ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਨਾਲ ਉਹਨਾਂ ਦਾ ਸੱਤ ਤੋਂ ਅੱਠ ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ। ਇਹ ਕੁਲਦੀਪ ਸਿੰਘ ਨੇ ਦੱਸਿਆ ਕਿ ਜਦੋਂ ਚੋਰ ਨੂੰ ਗੁਆਂਢ 'ਚ ਹੀ ਰਹਿੰਦੇ ਇੱਕ ਵਿਅਕਤੀ ਵੱਲੋਂ ਵੇਖਿਆ ਗਿਆ ਤਾਂ ਚੋਰ ਆਪਣਾ ਸਾਈਕਲ ਅਤੇ ਕਮੀਜ਼ ਛੱਡ ਕੇ ਘਰ ਦੀ ਛੱਤ ਤੋਂ ਛਾਲ ਮਾਰ ਕੇ ਫਰਾਰ ਹੋ ਗਿਆ, ਜਿਸ ਦਾ ਪਿੱਛਾ ਵੀ ਕੀਤਾ ਗਿਆ ਪਰੰਤੂ ਉਹ ਹੱਥ ਨਹੀਂ ਆ ਸਕਿਆ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤੇ ਉਹਨਾਂ ਦਾ ਸਮਾਨ ਅਤੇ ਪੈਸੇ ਬਰਾਮਦ ਕਰਕੇ ਵਾਪਸ ਕਰਵਾਏ ਜਾਣ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਕਿਆ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਮੇਰਾ ਨਾਂ ਜੀ।
ਕੁਲਦੀਪ ਸਿੰਘ ਜੀ, ਕਿਹੜੇ ਮੁਹੱਲੇ 'ਚ ਘਰ ਆਪਣਾ?
ਭਵਾਨੀ ਨਗਰ ਚਾਰ ਨੰਬਰ ਗਲੀ 'ਚ, ਦੀਪਕ ਨਰਸਿੰਗ ਹੋਮ ਵਾਲੀ ਗਲੀ 'ਚ।
ਠੀਕ ਠੀਕ ਹੈ ਜੀ। ਅੱਜ ਕੀ ਅਹ, ਵਾਰਦਾਤ ਹੋਈ ਹੈ ਘਰ?
ਅੱਜ ਅਸੀਂ ਤਾਂ ਡੇਰੇ ਗਏ ਸੀ, ਬਿਆਸ ਜੀ ਸੇਵਾ ਤੇ ਗਏ ਸੀਗੇ, ਤੇ ਸਾਨੂੰ ਦੁਪਹਿਰੇ ਫੋਨ ਆਇਆ ਬਿਟੀਆ ਸਾਡੀ ਦਾ, ਕਹਿੰਦੇ ਵੀ ਤੁਸੀਂ ਸਰਜੀਤ ਦਾ ਫੋਨ ਨਹੀਂ ਚੱਕਦੇ। ਮੈਂ ਕਿਹਾ ਵੀ ਅਸੀਂ ਸਾਇਲੈਂਟ ਤੇ ਲਾਇਆ ਸੀਗਾ ਤਾਂ ਨਹੀਂ ਚੱਕਦੇ। ਉਹ ਕਹਿੰਦੇ ਉਹਦਾ ਤਾਂ ਨੁਕਸਾਨ ਹੋ ਗਿਆ, ਘਬਰਾਇਆ ਬਹੁਤ ਹੈ, ਤੁਸੀਂ ਉਹਨੂੰ ਫੋਨ ਕਰੋ। ਫਿਰ ਮੈਂ ਫੋਨ ਕੀਤਾ ਤਾਂ ਬੜਾ ਘਬਰਾਉਂਦਾ ਸੀਗਾ, ਡੈਡੀ ਬਹੁਤ ਨੁਕਸਾਨ ਹੋ ਗਿਆ ਆਪਣਾ। ਤੇ ਫਿਰ ਮੈਂ ਪੁੱਛਿਆ, ਕਹਿੰਦਾ ਵੀ ਗਹਿਣੇ ਗੱਟੇ ਵੀ ਸਾਰੇ ਲੈ ਗਏ ਤੇ ਕੈਸ਼ ਜਿੰਨਾ ਸੀਗਾ ਉਹ ਵੀ ਲੈ ਗਏ ਜੀ। ਤੇ ਬਾਹਰੋਂ ਵੜੇ ਆ, ਅੰਦਰ ਆ ਕੇ ਅਲਮਾਰੀਆਂ ਸਾਡੀਆਂ ਸਾਰੀਆਂ ਭੰਨ ਤੋੜ ਦਿੱਤੀਆਂ ਉਹਨਾਂ ਨੇ, ਲੋਕਰ ਜਿਹੜੇ ਸੀਗੇ ਉਹ ਤੋੜ ਦਿੱਤੇ ਆ। ਲੋਕਰ ਤੋੜ ਕੇ ਤਾਂ ਫਿਰ ਉਹ ਵਾਪਸ ਜਿਹੜੇ ਜਾ ਰਿਹਾ ਸੀਗਾ, ਗੁਆਂਢੀ ਨੇ ਦੇਖਿਆ ਸਾਡੇ ਨੂੰ ਬਾਥਰੂਮ ਦੇ ਉੱਪਰ ਖੜਾ ਸੀਗਾ ਜੀ ਉਹ। ਉਹ ਕਹਿੰਦੇ ਤੂੰ ਕਿੱਦਾਂ ਖੜਾ ਵੀ ਇੱਥੇ, ਕੀ ਲੈਣਾ, ਕਿੱਦਾਂ ਵੜਿਆ ਅੰਦਰ? ਫਿਰ ਉਹਨੇ ਬਾਹਰਲੇ ਪਾਸੇ ਛਾਲ ਮਾਰ ਦਿੱਤੀ, ਛਾਲ ਮਾਰ ਕੇ ਨੱਠਿਆ। ਬੰਦਾ ਉਹਦੇ ਮਗਰ ਨੱਠਾ, ਬੰਦਾ ਮਗਰ ਨੱਠਣ ਦੇ ਬਾਵਜੂਦ ਉਹ ਕਾਫੀ ਤੇਜ਼ੀ ਨਾਲ ਦੌੜ ਗਿਆ, ਬੰਦੇ ਦੇ ਚੁੱਕ ਪਈ ਸੀ, ਜਿਸ ਕਰਕੇ ਉਹ ਫੜ ਨਹੀਂ ਸਕਿਆ, ਨਹੀਂ ਤਾਂ ਉਹਨੇ ਫੜ ਲੈਣਾ ਸੀ ਉਹਨੂੰ ਜੀ। ਇੱਦਾਂ ਕਰਕੇ ਚਲਾ ਗਿਆ ਦੂਰ।
ਨੁਕਸਾਨ ਕਿੰਨਾ ਕੁ ਹੋਇਆ ਅੰਕਲ ਜੀ?
ਨੁਕਸਾਨ ਤਕਰੀਬਨ ਸਾਡਾ ਢਾਈ ਲੱਖ ਤੋਂ ਤਿੰਨ ਲੱਖ ਦੇ ਕਰੀਬ ਦਾ ਕੈਸ਼ ਲੈ ਕੇ ਗਿਆ ਜੀ। ਵੀ ਕਾਕੇ ਸਾਡੇ ਦੇ ਅਲੱਗ ਪੈਸੇ ਸੀਗੇ ਤੇ ਨੂੰਹ ਸਾਡੀ ਦੇ ਪੈਸੇ ਅਲੱਗ ਸੀਗੇ, ਉਹਦੇ ਮਾਪਿਆਂ ਨੇ ਵੀ ਉਹਨੂੰ ਕੁਛ ਦਿੱਤੇ ਹੋਏ ਸੀਗੇ ਖਰਚਣੇ ਨੂੰ, ਬੱਚਿਆਂ ਨੇ ਅਲੱਗ ਆਪਣੇ ਪੈਸੇ ਜੋੜੇ ਹੋਏ ਸੀਗੇ ਜੀ। ਟੋਟਲ ਢਾਈ ਤੋਂ ਤਿੰਨ ਲੱਖ ਦੇ ਕਰੀਬ ਸਾਡਾ ਇਹ ਨੁਕਸਾਨ ਹੋਇਆ ਜਿਹੜਾ ਕੈਸ਼। ਬਾਕੀ ਬਾਕੀ ਗਹਿਣੇ ਸਾਡੇ ਤਕਰੀਬਨ ਚਾਰ ਕੁ ਦੇ ਕਰੀਬ, ਚਾਰ ਕੁ ਲੱਖ ਦੇ ਕਰੀਬ ਟੋਟਲੀ ਸਾਰੇ ਗਹਿਣੇ ਜਿੰਨੇ ਸੀਗੇ ਨਾ ਬਹੂ ਰਾਣੀ ਦੇ।
ਤੇ ਗਹਿਣੇ? ਤੇ ਟੋਟਲ ਕਿੰਨਾ ਆਪਾਂ ਸਾਢੇ ਛੇ ਸੱਤ ਲੱਖ ਦਾ ਨੁਕਸਾਨ ਹੋਇਆ?
ਹਾਂ, ਸੱਤ ਲੱਖ ਦੇ ਨੇੜੇ ਤੇੜੇ ਕਹਿ ਲਓ ਤੁਸੀਂ, ਥੋੜ੍ਹਾ ਉੱਪਰ ਥੱਲੇ। ਨਾ ਤਾਂ ਗਹਿਣੇ ਜੋਖੇ ਹੋ ਸੀਗੇ ਤੇ ਨਾ ਪੂਰੇ ਪੈਸੇ ਦੇ ਐਗਜ਼ੈਕਟ ਫਿਗਰ ਦਾ ਯਾਦ ਹੁੰਦਾ ਵੀ ਕਿੰਨੇ ਪੈਸੇ ਆ। ਬੱਚੇ ਜੋੜ ਲੈਂਦੇ ਪੈਸੇ। ਕਾਕਾ ਸਾਡਾ ਜਿਹੜੇ ਸ਼ਾਮ ਨੂੰ ਘਰ ਨੂੰ ਆਉਂਦਾ ਤਾਂ ਗੁੱਡੀਆਂ ਨੂੰ ਪੈਸੇ ਦੇ ਦਿੰਦਾ ਵੀ ਆਹ ਰੱਖ ਲਾ, ਉਹ ਇਕੱਠੇ ਕਰੀ ਜਾਂਦੀ ਸੀ ਉਹ ਜੀ।
ਤੇ ਕਿੰਨੇ ਕੁ ਵਜੇ ਦੀ ਗੱਲ ਆ ਅੱਜ ਦੀ?
ਇਹ ਦੁਪਹਿਰੇ ਅੰਦਾਜ਼ਾ ਗਿਆਰਾਂ ਕੁ ਵਜੇ ਦੇ ਕਰੀਬ ਉਹ ਅੰਦਰ ਵੜਿਆ ਜੀ, ਤੇ ਘੰਟੇ ਡੇਢ ਘੰਟੇ ਬਾਅਦ ਫਿਰ ਜਿਸ ਵੇਲੇ ਚੋਰ ਉਤਰਿਆ ਤਾਂ ਫਿਰ ਗੁਆਂਢੀ ਨੇ ਸਾਡੇ ਲੜਕੇ ਨੂੰ ਫੋਨ ਕੀਤਾ ਵੀ ਤੁਹਾਡੇ ਘਰ ਚੋਰੀ ਹੋ ਗਈ ਤਾਂ ਆ ਜਾਓ। ਫਿਰ ਉਹ ਆਇਆ ਤਾਂ ਫਿਰ ਅੰਦਰੋਂ ਉਹਨਾਂ ਨੇ ਕੁੰਡਾ ਲਾਇਆ ਸੀਗਾ।
ਚੋਰ ਇੱਕ ਹੀ ਸੀਗਾ ਜੀ?
ਉਸ ਵੇਲੇ ਤਾਂ ਇੱਕੋ ਦੇਖਿਆ ਜੀ, ਹੁਣ ਇਹ ਨਹੀਂ ਪਤਾ ਕਿੰਨੇ ਹੋ ਗਏ ਜੀ। ਉਸ ਵੇਲੇ ਤਾਂ ਚੋਰ ਇੱਕੋ ਸੀਗਾ, ਜਿਸ ਵੇਲੇ ਉਹਨੇ ਦੇਖਿਆ ਦੌੜ ਗਿਆ ਉਹ। ਔਰ ਦੋ ਕੱਲ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਦੇ ਨਲੋਈਆਂ ਚੌਂਕ ਦੇ ਵਿੱਚ ਚੋਰੀ ਲਾਈ ਆ। ਉਹ ਹੁਣ ਸਾਡੇ ਘਰ ਆਏ ਸੀਗੇ ਬੰਦੇ ਜੀ, ਉਹਨਾਂ ਨੇ ਦੇਖਿਆ ਵੀ ਜਿੱਦਾਂ ਅਲਮਾਰੀਆਂ ਇਹ ਤੋੜੀਆਂ, ਸਾਡੇ ਵੀ ਕਹਿੰਦੇ ਇਦਾਂ ਹੀ ਅਲਮਾਰੀਆਂ ਤੋੜੀਆਂ ਸਾਰੀਆਂ। ਔਰ ਨਹੀਂ, ਸਾਡੇ ਸੀਸੀਟੀਵੀ ਹਾਂ ਦੂਰ ਹੋਣੀ ਆ, ਸਾਡੇ ਨੇੜੇ ਇੱਥੇ ਹੈ ਨਹੀਂ ਜੀ।
ਸੀਸੀਟੀਵੀ ਕੋਈ ਆਈ ਸਾਹਮਣੇ ਆਲੇ ਦੁਆਲੇ ਵਾਲੀ? ਪੁਲਿਸ
ਸੇਮ ਉਸੇ ਤਰ੍ਹਾਂ ਅਲਮਾਰੀਆਂ ਉਹਨਾਂ ਦੀਆਂ ਵੀ ਤੋੜੀਆਂ, ਉਸੇ ਤਰ੍ਹਾਂ ਖਲਾਰਾ ਉਹਨਾਂ ਦੇ ਪਾਇਆ। ਔਰ ਉਹਨਾਂ ਨੇ ਉਹਨਾਂ ਦੇ ਘਰ ਕੈਮਰੇ ਲੱਗੇ ਹੋਏ ਸੀਗੇ, ਮੂਵੀ ਦੇ ਵਿੱਚ ਉਹਦਾ ਸਾਈਕਲ ਵੀ ਆਇਆ ਜੀ। ਜਿਹੜਾ ਸਾਈਕਲ ਮੂਵੀ ਦੇ ਵਿੱਚ ਆਇਆ, ਉਹੀ ਸਾਈਕਲ ਸਾਡੇ ਘਰ ਦੇ ਮੂਹਰੇ ਖੜਾ ਹੀ ਇਸ ਵੇਲੇ ਉਹ ਸੇਮ ਉਹੀ ਸਾਈਕਲ ਬਿਲਕੁਲ ਸਾਈਕਲ ਛੱਡ ਗਿਆ।
ਸਾਈਕਲ ਛੱਡ ਗਿਆ?
ਸਾਈਕਲ ਦੇ ਮਗਰ ਸ਼ਰਟ ਆ, ਜਿਹੜੀ ਸ਼ਰਟ ਉਦਣ ਉਹਨੇ ਪਾਈ ਸੀ ਉਹਦੇ ਨਾਲ ਦੀ ਸ਼ਰਟ ਆ। ਜਿਹੜੇ ਉਹ ਮੂਵੀ ਦੇ ਵਿੱਚ ਉਹਦੇ ਬੂਟ ਆ, ਉਹਦੇ ਨਾਲ ਦੇ ਬੂਟ ਇੱਥੇ ਛੱਡ ਗਿਆ ਉਹਨਾਂ।
ਪੁਲਿਸ ਨੂੰ ਦਿੱਤੀ ਸੀ?
ਇਨਫੋਰਮ ਦੇਤੀ ਪੁਲਿਸ।
ਆਈ ਸੀ ਪੁਲਿਸ?
ਹਾਂਜੀ, ਆਏ ਸੀਗੇ ਜੀ, ਪੁੱਛ ਕੇ ਚੱਲ ਗਏ ਜੀ।
ਕੀ ਕਹਿੰਦੇ?
ਉਹ ਉਹ ਤਾਂ ਆਪਣੀਆਂ ਗੱਲਾਂ ਹੀ ਕਰਦੇ ਸੀਗੇ ਜੀ, ਇੱਕ ਨਹੀਂ ਹੋਣਾ ਜੀ, ਚਾਰ ਹੋਣੇ ਆ, ਤਿੰਨ ਹੋਣੇ ਆ, ਤੁਹਾਨੂੰ ਕੀ ਪਤਾ, ਆਪਣੇ ਕਹਾਣੇ ਪਾਉਂਦੇ ਸੀ ਉਹ ਤਾਂ।
ਜੀ, ਕੀ ਮੰਗ ਕਰਦੇ ਹੋ ਤੁਸੀਂ?
ਇਹ ਬਸ ਇਹੀ ਚਾਹੁੰਦੇ ਅਸੀਂ, ਕਹਿੰਦੇ ਵੀ ਪ੍ਰਸ਼ਾਸਨ ਨੂੰ ਥੋੜਾ ਜਿਹਾ ਐਸਾ ਹੋਣਾ ਚਾਹੀਦਾ ਕਿ ਥੋੜਾ ਜਿਹਾ ਨੌਕਰੀਆਂ ਦਾ ਧਿਆਨ ਰੱਖੇ ਤਾਂ ਕਿ ਲੋਕਾਂ ਦਾ ਧਿਆਨ ਬੁਰੇ ਪਾਸੇ ਨੂੰ ਨਾ ਜਾਵੇ। ਕੁਛ ਚਾਹੁੰਦੇ ਆ ਵੀ ਉਹ ਨਸ਼ੇ ਤੋਂ ਥੋੜਾ ਜਿਹਾ ਛੁਟਕਾਰਾ ਪਾਉਣ ਕਿਸ ਤਰ੍ਹਾਂ ਲੋਕਾਂ ਦਾ, ਜਿ- ਜਿਨ੍ਹਾਂ ਨੂੰ ਹੁਣ ਨਸ਼ਾ ਲੱਗਾ, ਨਸ਼ਾ ਉਹਨਾਂ ਦਾ ਜਿਹੜੇ ਤੋੜ ਤੋੜ ਕੇ ਉਹਨਾਂ ਨੂੰ ਖਾਂਦਾ, ਪੈਸਾ ਕੋਲ ਨਹੀਂ ਹੁੰਦਾ, ਫਿਰ ਸੋਚਦੇ ਵੀ ਕਿੱਥੇ ਅਸੀਂ ਕੁਛ ਕਰ ਸਕਦੇ ਹਾਂ। ਫਿਰ ਉਸ ਵੇਲੇ ਉਹ ਜਿੱਥੇ ਵੀ ਉਹਨਾਂ ਦਾ ਦਾਅ ਲੱਗਦਾ ਉੱਥੇ ਚੋਰੀ ਕਰਕੇ ਤਾਂ ਆਪਣੇ ਨਸ਼ੇ ਪੂਰੇ ਕਰਦੇ ਆ, ਜਿਸ ਕਰ ਜਿਸ ਕਰਕੇ ਇਹ ਦਿੱਕਤ ਆਉਂਦੀ ਹੈ ਜੀ।
ਸਦਰ ਪੁਲਿਸ ਸਦਰ ਥਾਣਾ ਲੱਗਦਾ ਤੁਹਾਨੂੰ?
ਹਾਂਜੀ, ਸਦਰ ਥਾਣਾ ਲੱਗਦਾ ਜੀ, ਹਾਂਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.